ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਆਪਾਂ ਨਿੰਬੂ ਜਾਤੀ ਦੇ ਬੂਟਿਆਂ ਜਿਵੇਂ ਸੰਤਰਾ, ਕਿੰਨੂ, ਮਾਲਟਾ, ਗਲਗਲ, ਨਿੰਬੂ ਅਤੇ ਗ੍ਰੇਪਫਰੂਟ ਆਉਂਦੇ ਹਨ। ਇਹਨਾਂ ਉੱਪਰ ਬਹੁਤ ਸਾਰੇ ਕੀੜੇ ਹਮਲਾ ਕਰਦੇ ਹਨ, ਜਿਨ੍ਹਾਂ ਦਾ ਫਰੂਟ ਤੇ ਮਾੜਾ ਪ੍ਰਭਾਵ ਪੈਂਦਾ ਹੈ ਅਤੇ ਉਤਪਾਦਨ ਘਟ ਜਾਂਦਾ ਹੈ। ਰਸ ਚੂਸਣ ਵਾਲੇ ਕੀੜੇ ਜਿਵੇਂ ਤੇਲਾ, ਚੇਪਾ, ਜੂੰ, ਇਹ ਸਾਰੇ ਕੀੜੇ ਇਸ 'ਤੇ ਹਮਲਾ ਕਰਦੇ ਹੈ। ਇਹਨਾਂ ਨੂੰ ਆਪਾਂ ਜ਼ਹਿਰ ਮੁਕਤ ਢੰਗ ਦੇ ਨਾਲ ਕਿਵੇਂ ਕੰਟਰੋਲ ਕਰ ਸਕਦੇ ਹਾਂ ਅਤੇ ਇਹਨਾਂ ਦੀ ਕੀ ਪਹਿਚਾਣ ਹੈ ਵੀ ਇਹ ਕੀੜੇ ਆਪਣੇ ਬੂਟਿਆਂ 'ਤੇ ਹਮਲਾ ਕਰ ਰਹੇ ਹੈ, ਉਹਨਾਂ 'ਤੇ ਆਪਾਂ ਕਿਹੜੀਆਂ ਸਪਰੇਹਾਂ ਕਰਨੀਆਂ, ਉਸ ਵਿਸ਼ੇ 'ਤੇ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਆਪਾਂ ਕਰ ਰਹੇ ਹਾਂ ਗੱਲਬਾਤ। ਸਿਟਰਸ ਸਿਲਾ ਨਿੰਬੂ ਜਾਤੀ ਦੇ ਬੂਟਿਆਂ ਦਾ ਗੰਭੀਰ ਕੀੜਾ ਹੈ, ਜੋ ਮਾਰਚ ਅੱਧ ਤੋਂ ਅਕਤੂਬਰ ਤੱਕ ਹਰਕਤ ਵਿੱਚ ਰਹਿੰਦਾ ਹੈ। ਇਸ ਦੇ ਬੱਚੇ ਸੰਤਰੀ ਰੰਗ ਦੇ ਅਤੇ ਬਾਲਗ ਸਲੇਟੀ ਰੰਗ ਦੇ ਹੁੰਦੇ ਹਨ। ਇਹ ਪੱਤਿਆਂ ਦੇ ਹੇਠਾਂ ਪਾਏ ਜਾਂਦੇ ਹਨ। ਇਹ ਪੱਤੇ, ਫੁੱਲਾਂ ਅਤੇ ਨਰਮ ਟਾਹਣੀਆਂ ਵਿੱਚੋਂ ਰਸ ਚੂਸਦੇ ਹਨ, ਜਿਸ ਨਾਲ ਪੱਤੇ ਹੇਠਾਂ ਮੁੜ ਜਾਂਦੇ ਹੈ। ਵਧੇਰੇ ਹਮਲੇ ਦੀ ਹਾਲਤ ਵਿੱਚ ਬੂਟਿਆਂ 'ਤੇ ਮੋਮੀ ਪਦਾਰਥ ਨਜ਼ਰ ਆਉਂਦਾ ਹੈ, ਜਿਸ ਨਾਲ ਕਾਲੇ ਰੰਗ ਦੀ ਉੱਲੀ ਜੰਮ ਜਾਂਦੀ ਹੈ। ਇਹ ਕੀੜਾ ਗਰੀਨਿੰਗ ਨਾਂ ਦੀ ਬਿਮਾਰੀ ਵੀ ਫੈਲਾਉਂਦਾ ਹੈ ਅਤੇ ਭਾਰੀ ਨੁਕਸਾਨ ਕਰਦਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਚੇਪੇ ਦੀਆਂ ਤਿੰਨ ਕਿਸਮਾਂ ਨਿੰਬੂ ਜਾਤੀ ਦੇ ਬੂਟਿਆਂ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ। ਕਾਲੇ ਚੇਪੇ ਦੇ ਬਾਲਗ ਚਮਕਦਾਰ ਕਾਲੇ ਰੰਗ ਦੇ ਅਤੇ ਬੱਚੇ ਗਹਿਰੇ ਭੂਰੇ ਰੰਗ ਦੇ ਹੁੰਦੇ ਹਨ। ਹਰੇ ਚੇਪੇ ਦੇ ਬਾਲਗ ਆਮ ਤੌਰ ਤੇ ਹਰੇ ਹੁੰਦੇ ਹਨ, ਪਰ ਇਹ ਭੂਰੇ ਰੰਗ ਦੇ ਵੀ ਹੋ ਸਕਦੇ ਹਨ, ਜਦਕਿ ਨਰਮੇ ਦਾ ਚੇਪਾ ਨਾਸਪਤੀ ਦੇ ਆਕਾਰ ਵਰਗਾ ਹੁੰਦਾ ਹੈ। ਇਸ ਚੇਪੇ ਦੇ ਬਾਲਗ ਵਧੇਰੇ ਤਾਪਮਾਨ ਵਾਲੀਆਂ ਸਥਿਤੀਆਂ ਦੇ ਦੌਰਾਨ ਹਲਕੇ ਪੀਲੇ ਹਰੇ ਰੰਗ ਦੇ ਹੁੰਦੇ ਹਨ ਅਤੇ ਸਰਦੀਆਂ ਦੌਰਾਨ ਗੂੜ੍ਹੇ ਹਰੇ ਰੰਗ ਦੇ ਹੁੰਦੇ ਹਨ। ਬੱਚੇ ਤੇ ਬਾਲਗ ਕੋਮਲ ਪੱਤਿਆਂ, ਫੁੱਲਾਂ ਚੋਂ ਰਸ ਚੂਸਦੇ ਹਨ ਅਤੇ ਬੂਟੇ ਨੂੰ ਕਮਜ਼ੋਰ ਕਰਦੇ ਹਨ। ਪੱਤੇ ਝੁਰੜ-ਮੁਰੜ ਹੋ ਜਾਂਦੇ ਹਨ, ਪੱਤਿਆਂ ਦੀ ਸ਼ਕਲ ਵਿਗੜ ਜਾਂਦੀ ਹੈ। ਚੇਪਾ ਆਪਣੇ ਸਰੀਰ ਵਿੱਚੋਂ ਮਿੱਠਾ ਮਲ ਬਾਹਰ ਕੱਢਦਾ ਹੈ, ਜਿਸ ਨਾਲ ਪੱਤਿਆਂ 'ਤੇ ਕਾਲੀ ਉੱਲੀ ਜੰਮ ਜਾਂਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਭੂਰੀ ਜੂੰ ਦੀ। ਇਸ ਕੀੜੇ ਦਾ ਹਮਲਾ ਬਹੁਤ ਹੁੰਦਾ ਹੈ। ਕੀੜੇ ਆਂਡਿਆਂ ਨੂੰ ਫੁੱਲਾਂ ਜਾਂ ਫਲਾਂ ਦੇ ਨਰਮ ਹਿੱਸੇ ਵਿੱਚ ਦਿੰਦੇ ਹਨ। ਆਂਡਿਆਂ ਵਿੱਚੋਂ ਬੱਚੇ ਬਾਹਰ ਨਿਕਲ ਕੇ ਪਹਿਲਾਂ ਪੱਤਿਆਂ ਨੂੰ ਜਾਂ ਫਲ ਡੰਡੀ ਦੇ ਦੁਆਲੇ ਫਲ ਨੂੰ ਖੁਰਚਦੇ ਹਨ। ਸ਼ੁਰੂ ਵਿੱਚ ਫਲ ਦੀ ਛਿੱਲ ਬਹੁਤ ਨਿਸ਼ਾਨ ਹਲਕੇ ਚਾਂਦੀ ਰੰਗੇ ਖੁਰਚ ਕੇ ਲੱਛਣਾਂ ਦੇ ਰੂਪ ਵਿੱਚ ਨਜ਼ਰ ਆਉਂਦੇ ਹਨ।
ਇਹ ਨਿਸ਼ਾਨ ਛਿੱਲ ਦੇ ਕਾਫੀ ਅੰਦਰ ਤੱਕ ਚਲੇ ਜਾਂਦੇ ਹਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮੈਟ ਜੂੰ ਦੀ। ਇਸ ਦਾ ਹਮਲਾ ਪੱਤਿਆਂ, ਫੁੱਲਾਂ ਅਤੇ ਫਲਾਂ ਤੇ ਹੁੰਦਾ ਹੈ। ਇਹਦਾ ਸਭ ਤੋਂ ਵੱਧ ਹਮਲਾ ਖੁਸ਼ਕ ਅਤੇ ਗਰਮ ਮੌਸਮ ਮਈ ਜੂਨ ਵਿੱਚ ਹੁੰਦਾ ਹੈ। ਜੂੰ ਦੇ ਖਾਣ ਨਾਲ ਪੱਤਿਆਂ ਉੱਪਰ ਛੋਟੇ-ਛੋਟੇ ਧੱਬੇ ਪੈ ਜਾਂਦੇ ਹਨ। ਪੱਤੇ ਅਤੇ ਫਲ ਆਮ ਤੌਰ ਤੇ ਧੂੜ ਵਰਗੇ ਦਿਸਦੇ ਹਨ। ਇਸ ਦੀ ਰੋਕਥਾਮ, ਸਿਟਰਸ ਸਿਲੇ ਚੇਪੇ ਅਤੇ ਭੂਰੀ ਜੂੰ ਦੀ ਰੋਕਥਾਮ ਜੇਕਰ ਆਪਾਂ ਬਿਨਾਂ ਜ਼ਹਿਰਾਂ ਤੋਂ ਕਰਨਾ ਚਾਹੁੰਦੇ ਹਾਂ ਤਾਂ ਵੀਹ ਗ੍ਰਾਮ ਸੋਇਆਬੀਨ ਦਾ ਤੇਲ ਜਾਂ ਕਪਾਹ ਦਾ ਬੀਜਾਂ ਦਾ ਤੇਲ ਵੀ ਲੈ ਸਕਦੇ ਹਾਂ। ਇਹਦੇ ਵਿੱਚ ਢਾਈ ਗ੍ਰਾਮ ਸਰਫ ਇੱਕ ਲੀਟਰ ਦੇ ਵਿੱਚ ਪਾ ਕੇ ਬੂਟਿਆਂ ਤੇ ਸਪਰੇਅ ਕਰ ਸਕਦੇ ਹਾਂ। ਇਹਦਾ ਛਿੜਕਾਅ ਕੀੜੇ ਨਜ਼ਰ ਆਉਣ ਤੇ ਨਿਰਧਾਰਤ ਕੀਤਾ ਜਾ ਸਕਦਾ ਹੈ। ਸਾਵਧਾਨੀਆਂ: ਸੋਇਆਬੀਨ ਦੇ ਤੇਲ ਜਾਂ ਵੜੇਵਿਆਂ ਦੇ ਤੇਲ ਵਿੱਚ ਵਿੱਚ ਸਮੇਂ ਛਿੜਕਾਅ ਸਮੇਂ ਬਾਗ ਵਿੱਚ ਪਾਣੀ ਦੀ ਕਮੀ ਨਹੀਂ ਹੋਣੀ ਚਾਹੀਦੀ। ਮਈ ਜੂਨ ਦੇ ਜ਼ਿਆਦਾ ਗਰਮੀ ਵਾਲੇ ਮਹੀਨਿਆਂ ਵਿੱਚ ਛਿੜਕਾਅ ਸ਼ਾਮ ਨੂੰ ਕਰੋ। ਤੇਲ ਦੀ ਦੱਸੀ ਮਾਤਰਾ ਤੋਂ ਵੱਧ ਪਾਉਣ ਨਾਲ ਬੂਟਿਆਂ ਨੂੰ ਬਨਸਪਤੀ ਜ਼ਹਿਰੀਲਾਪਣ ਆ ਸਕਦਾ ਹੈ। ਇਹ ਕੀੜੇ ਘਰੇ ਲੱਗੇ ਬੂਟਿਆਂ ਤੇ ਵੀ ਹਮਲਾ ਕਰਦੇ ਹੈ। ਉਹਨਾਂ ਦੀ ਦੇਖਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ। ਨਿੰਬੂ ਜਾਤੀ ਦੇ ਕੀੜੇ ਜੋ ਆਪਣੇ ਹਮਲਾ ਕਰਦੇ ਹੈ, ਉਹਨਾਂ ਨੂੰ ਹਮਲਾ ਆਪਣਾ ਘਟਾਉਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਜ਼ਹਿਰਾਂ ਦੇ ਨਾਲ ਹਮਲਾ ਘਟਾਉਣਾ ਚਾਹੁੰਦੇ ਹੋ ਤਾਂ ਜ਼ਹਿਰਾਂ ਦੇ ਨਾਲ ਵੀ ਇਸ ਦਾ ਕੰਟਰੋਲ ਕਰ ਸਕਦੇ ਹੋ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।